ਬੀਤੇ ਦਿਨੀ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਛਾਉਣੀ ਨਿਹੰਗ ਸਿੰਘਾਂ ਵਿਖੇ ਪੁਲਿਸ ਦੇ ਵੱਲੋਂ ਜੁੱਤੀਆਂ ਪਾ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਦਾਖਲ ਹੋ ਕੇ ਬੇਅਦਬੀ ਕਰਨ ਅਤੇ ਗੋਲੀਆਂ ਚਲਾਉਣ ਦੀ ਘਟਨਾ ਦੇ ਰੋਸ ਦੇ ਵਜੋਂ ਸ਼੍ਰੋਮਣੀ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸਾਂਝੇ ਤੌਰ ਤੇ ਰੋਸ ਪ੍ਰਦਰਸ਼ਨ ਸ਼ੁਰੂ ਕੀਤਾ ਗਿਆ। ਇੱਥੇ ਗੁਰਦੁਆਰਾ ਸ਼੍ਰੀ ਅਕਾਲ ਬੁੰਗਾ ਸਾਹਿਬ ਦੇ ਬਾਹਰ ਆਰੰਭ ਹੋਏ ਰੋਸ ਪ੍ਰਦਰਸ਼ਨ ਦੇ ਵਿੱਚ ਬੁਲਾਰੇ ਨੇ ਸ਼੍ਰੀ ਭਗਵੰਤ ਮਾਨ ਸਰਕਾਰ ਦੀ ਕਰੜੀ ਆਲੋਚਨਾ ਕਰਦੇ ਹੋਏ ਕਿਹਾ ਕਿ ਪਾਵਨ ਗੁਰਧਾਮ ਦੀ ਬੇਅਦਬੀ ਕਰਵਾ ਕੇ ਸਰਕਾਰ ਨੇ ਸਿੱਖ ਭਾਵਨਾਵਾਂ ਨੂੰ ਤਾਰ-ਤਾਰ ਕੀਤਾ ਹੈ। ਧਰਨਾ ਪ੍ਰਦਰਸ਼ਨ ਦੇ ਅੱਜ ਪਹਿਲੇ ਦਿਨ ਹਲਕਾ ਬਾਬਾ ਬਕਾਲਾ ਸਾਹਿਬ ਤੋਂ ਸ਼੍ਰੋਮਣੀ ਕਮੇਟੀ ਮੈਂਬਰ ਬਲਜੀਤ ਸਿੰਘ ਜਲਾਲ ਉਸਮਾ ਦੀ ਅਗਵਾਈ ਦੇ ਵਿੱਚ ਪਹੁੰਚੇ ਜਥੇ ਨੇ ਸ਼ਮੂਲੀਅਤ ਕੀਤੀ ਅਤੇ punjab sarkar ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਹੈ।
ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਨਾਨਕ ਪਾਤਸ਼ਾਹ ਦੀ ਪਵਿੱਤਰ ਨਗਰੀ ਤੇ, ਜਿਸ ਨਗਰੀ ਤੇ ਪਿਛਲੇ ਦਿਨੀ ਉਹਨਾਂ ਜ਼ਾਲਮਾਂ ਨੇ, ਜਿਨ੍ਹਾਂ ਜ਼ਾਲਮਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ, ਗੁਰਦੁਆਰਾ ਅਕਾਲ ਬੁੰਗਾ ਸਾਹਿਬ ਜੋ ਤੇਈ ਤਰੀਕ ਨੂੰ ਅੰਮ੍ਰਿਤ ਵੇਲੇ ਜੋ ਨਿਹੰਗ ਸਿੰਘ ਜਥੇਬੰਦੀਆਂ ਦੀ ਆਪਸ ਵਿੱਚ ਦੀ ਕੋਈ ਵੰਡ ਵੰਡਾਈ ਤੋਂ ਝਗੜਾ ਸੀ, ਉਹ ਝਗੜੇ 'ਚ ਉਸ ਜਗ੍ਹਾ ਨੂੰ, ਉਸ ਸਥਾਨ ਨੂੰ ਆਜ਼ਾਦ ਕਰਾਇਆ ਜੋ ਉੱਨੀ ਸੌ ਚੁਰਾਸੀ 'ਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਵਾਪਰਿਆ ਸੀ। ਉਸ ਸਮੇਂ ਦੀ ਹਾਕਮ ਨੇ, ਇੰਦਰਾ ਗਾਂਧੀ ਨੇ ਉਹ ਕਾਂਡ ਕਰਵਾਇਆ ਸੀ। ਅੱਜ ਇਹ ਪੰਜਾਬ ਦੀ ਸਰਕਾਰ ਨੇ, ਦਿੱਲੀ 'ਚ ਉਹ ਹਾਕਮ ਬੈਠਾ ਇਹਨਾਂ ਦਾ ਮੁਖੀ, ਉਹਦੀ ਫਿਰ ਆਵਾਜ਼ ਨੂੰ ਇੱਥੇ ਇੰਪਲੀਮੈਂਟ ਕੀਤਾ, ਉਹਦੀ ਆਵਾਜ਼ ਨੂੰ ਅੱਗੇ ਪਹੁੰਚਾਇਆ, ਇਹ ਸੂਬੇ ਦੇ ਮੁੱਖ ਮੰਤਰੀ ਨੂੰ ਬੁਲਾਇਆ, ਉਹਦੇ ਰਾਹੀਂ ਆਪਣੀ ਪੰਜਾਬ ਪੁਲਿਸ ਨੂੰ ਕਿਹਾ ਕਿ ਇਹ ਨਿਹੰਗ ਸਿੰਘ ਜਿਹੜਾ ਝਗੜਾ ਬਾਬਾ ਬਲਬੀਰ ਸਿੰਘ ਉਹਦੇ ਦੂਜੇ ਵਿਰੋਧੀ ਨੂੰ ਜੇ ਕੋਈ ਕਬਜ਼ਾ ਹੈ ਉਹ ਕੋ ਕਬਜ਼ਾ ਲੈ ਕੇ ਦੇ, ਤੇ ਇਹ ਗੋਲੀਆਂ ਦੀ ਜੋ ਵਾਛੜ ਜੁੱਤੀਆਂ ਸਮੇਤ ਸਾਲਟਾਂ ਸਮੇਤ ਜਿਹੜਾ ਅੰਦਰ ਫੋਰਸ ਪਹੁੰਚੀ ਹੈ, ਪੁਲਿਸ ਨੇ ਹਮਲਾ ਕੀਤਾ, ਉਹਦੀ ਅੱਜ ਦਾ ਜੋ ਰੋਸ ਧਰਨਾ ਹੈ, ਇਹ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਪ੍ਰੋਗਰਾਮ ਲਿਖਿਆ। ਉਸ ਪ੍ਰੋਗਰਾਮ ਦੇ ਮੁਤਾਬਕ ਅੱਜ ਪਹਿਲਾ ਜਥਾ ਬਾਬਾ ਕਲਾ ਸਾਹਿਬ ਦੀ ਪਵਿੱਤਰ ਨਗਰੀ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਹਲਕੇ ਵਜੋਂ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਵਰਕਰਾਂ ਵੱਲੋਂ ਇੱਥੇ ਰੋਸ ਵਜੋਂ ਪਹੁੰਚੇ ਆ। ਉੱਥੇ ਸਾਡੇ ਗਰੇਵਾਲ ਸਾਹਿਬ ਜਿਹੜੇ ਕੋਆਰਡੀਨੇਟਰ ਲੱਗੇ ਨੇ, ਉਹ ਵੀ ਮੇਰੇ ਨਾਲ ਸਾਥੀ ਨੇ। ਉੱਥੇ ਭਾਈ ਮਨਜੀਤ ਸਿੰਘ ਜੀ, ਡੋਗਰਾਂਵਾਲਾ ਸਾਹਿਬ, ਬੀਬੀ ਰੋਹੀ ਜੀ, ਇਸੇ ਤਰ੍ਹਾਂ ਹੀ ਇਸ ਹਲਕੇ ਦੇ ਇੰਚਾਰਜ ਕੈਪਟਨ ਸਾਹਿਬ ਵੀ ਇੱਥੋਂ ਹੋ ਕੇ ਗਏ ਨੇ। ਅੱਜ ਸਾਰਿਆਂ ਨੇ ਇਹ ਸਿੱਖ ਸੰਗਤ 'ਚ ਬਹੁਤ ਵੱਡਾ ਰੋਸ ਸੀ। ਅੱਜ ਰੋਸ ਨੂੰ ਅੱਗੇ ਵਧਾਉਂਦਿਆਂ ਇਹ ਜਿਹੜਾ ਧਰਨਾ ਚਾਲੂ ਕੀਤਾ, ਇਹ ਡੇ ਬਾਈ ਡੇ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਸਾਹਿਬ ਦੇ ਆਦੇਸ਼ ਦੇ ਮੁਤਾਬਕ, ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਦੇ ਆਦੇਸ਼ ਦੇ ਮੁਤਾਬਕ ਹਰ ਰੋਜ਼ ਇਹ ਧਰਨਾ ਅੱਗੇ ਵਧੂਗਾ। ਤੇ ਮੈਂ ਸਮਝਦਾ ਕਿ ਇਹ ਹਰ ਹਲਕਾ ਇੰਚਾਰਜ ਵੀ ਇੱਥੇ ਆਊਗਾ ਤੇ ਸਿੱਖ ਸੰਗਤ ਵੀ ਆਊਗੀ। ਤੇ ਅੱਜ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਲੋਕਾਂ ਨੂੰ ਜਿਹੜੇ ਕਹਿੰਦੇ ਸੀ ਸਿੱਖਾਂ ਦੇ ਬੜੇ ਹਿਤੈਸ਼ੀ ਆ, ਉਹਨਾਂ ਨੂੰ ਵੀ ਮੈਂ ਪੁੱਛਣਾ ਚਾਹੁੰਦਾ ਕਿ ਅੱਜ ਤੁਹਾਡੀ ਜ਼ਮੀਰ ਆਓ ਕਿੱਥੇ ਗਈ ਆ? ਤੁਹਾਡੀ ਜ਼ਮੀਰ ਮਰ ਗਈ ਆ। ਤੁਸੀਂ ਸਿਰਫ ਤੇ ਸਿਰਫ ਬਾਦਲ ਪਰਿਵਾਰ ਦੇ ਖਿਲਾਫ ਬੋਲਦੇ ਸੀ। ਜਦੋਂ ਪੰਦਰਾਂ ਦੇ ਵਿੱਚ ਕਾਂਡ ਹੋਇਆ, ਕੁਛ ਸ਼ਰਾਰਤੀ ਅਨਸਰਾਂ ਨੇ ਕਾਂਡ ਕੀਤਾ ਤੇ ਤੁਸੀਂ ਕਹਿੰਦੇ ਸੀ ਭਗਵੰਤ ਸਿਆਂ ਪਰਚਾ ਮੁੱਖ ਮੰਤਰੀ ਤੇ ਤੇ ਹੋਮ ਸੈਕਟਰੀ ਤੇ ਹੋਣਾ ਚਾਹੀਦਾ। ਅੱਜ ਹੋਮ ਸੈਕਟਰੀ ਵੀ ਤੂੰ ਆ, ਮੁੱਖ ਮੰਤਰੀ ਵੀ ਤੂੰ ਆ, ਅੱਜ ਪਰਚਾ ਤੇਰੇ ਤੇ ਬਣਦਾ। ਅੱਜ ਦਾ ਰੋਸ ਧਰਨਾ ਇਹ ਮੰਗ ਕਰਦਾ ਕਿ ਤਿੰਨ ਸੌ ਦੋ ਦਾ ਪਰਚਾ ਪੰਜਾਬ ਦੇ ਇਸ ਮੁੱਖ ਮੰਤਰੀ ਤੇ ਤੇ ਉਹਨਾਂ ਦੇ ਜਿਨ੍ਹਾਂ ਨੇ ਜਿਹੜੇ ਅਫਸਰਾਂ ਨੇ ਇਹ ਉਹਦੇ ਕਹਿਣ ਤੇ ਕਾਰਵਾਈ ਕੀਤੀ ਆ, ਉਹਨਾਂ ਦੇ ਖਿਲਾਫ ਜਿਹੜੀ ਆ ਕਾਰਵਾਈ ਹੋਣੀ ਚਾਹੀਦੀ ਆ। ਉੱਥੇ ਇਹ ਅੱਜ ਦਾ ਰੋਸ ਧਰਨਾ ਗੁਰੂ ਸਾਹਿਬ ਦੀ ਇਸ ਪਵਿੱਤਰ ਨਗਰੀ ਤੇ ਅਰਦਾਸ ਬੇਨਤੀ ਵੀ ਕਰਦਾ। ਸਵੇਰੇ ਤੋਂ ਧਰਨਾ ਚਾਲੂ ਕੀਤਾ, ਸਾਰੇ ਅਰਦਾਸ ਕਰਕੇ ਵੀ ਆਏ ਆ ਕਿ ਗੁਰੂ ਮਹਾਰਾਜ ਉਹਨਾਂ ਪਾਪੀਆਂ ਨੂੰ, ਉਹਨਾਂ ਹੰਕਾਰੀਆਂ ਨੂੰ ਏਡੀ ਵੱਡੀ ਸਜ਼ਾ ਦੇ ਜੋ ਇੰਦਰਾ ਗਾਂਧੀ ਨੂੰ ਦਿੱਤੀ ਸੀ। ਅੱਜ ਉਹ ਚਾਲੀ ਸਾਲ ਹੋ ਗਏ, ਪਰਿਵਾਰ ਤਰਸ ਰਿਹਾ ਕਿ ਸਾਨੂੰ ਕੁਰਸੀ ਮਿਲ ਜੇ। ਤੇ ਭਗਵੰਤ ਸਿੰਘ ਤੇਰੇ ਨਾਲ ਵੀ ਇੱਦਾਂ ਹੋਣੀ ਆ, ਕੇਜਰੀਵਾਲ ਤੇਰੇ ਨਾਲ ਵੀ ਹੋਣੀ ਆ। ਜੇ ਸਿੱਖਾਂ 'ਚ ਅੱਜ ਵਿਦਰੋਹ ਆ, ਜੋ ਬੇਅਦਬੀ ਤੂੰ ਸ਼ੁਰੂਆਤ ਕੀਤੀ ਆ, ਇਹ ਤੇਰਾ ਮਨੋਬਲ ਪੂਰਾ ਨਹੀਂ ਹੋਣ ਵਾਲਾ। ਅੱਜ ਪੰਜਾਬ ਦੇ ਲੋਕ ਤੇਰੇ ਖਿਲਾਫ ਉੱਠ ਖਲੋਤੇ ਆ, ਮੁਲਾਜ਼ਮ ਤੇਰੇ ਖਿਲਾਫ ਉੱਠ ਖਲੋਤੇ ਆ, ਕਿਸਾਨ ਤੇਰੇ ਖਿਲਾਫ ਉੱਠ ਖਲੋਤੇ ਆ। ਅੱਜ ਬੇਰੁਜ਼ਗਾਰ ਉਹ ਲੋਕ ਭੈਣਾਂ, ਜਿਨ੍ਹਾਂ ਭੈਣਾਂ ਦੀਆਂ ਚੁੰਨੀਆਂ ਫੜ ਫੜ ਕੇ ਸਿਰ ਤੇ ਦਿੰਦਾ ਸਾਂ, ਅੱਜ ਉਹਨਾਂ ਭੈਣਾਂ ਦੀ ਇੱਜ਼ਤ ਤੂੰ ਪੱਟ ਪੈਰਾਂ 'ਚ ਰੋਲ ਰਿਹਾ। ਉਹਨਾਂ ਕਿਸਾਨਾਂ ਨੂੰ, ਜਿਨ੍ਹਾਂ ਕਿਸਾਨਾਂ ਨੂੰ ਕਹਿੰਦਾ ਸੀ ਕਿ ਸਮਾਂ ਆਉਣ ਦਿਓ, ਮੈਂ ਤੁਹਾਡੀ ਬਾਂਹ ਫੜੂੰਗਾ, ਅੱਜ ਉਹ ਕਿਸਾਨ ਵੀ ਰੁਲ ਰਹੇ ਆ। ਅੱਜ ਉਹ ਨੌਜਵਾਨ ਵੀ ਜਿਹੜੇ ਕਹਿੰਦਾ ਚਿੱਟਾ ਖਤਮ ਕਰੂਗਾ ਚੌ ਹਫ਼ਤਿਆਂ ਦੇ ਵਿੱਚ, ਅੱਜ ਦੋ ਸਾਲ ਤੋਂ ਉੱਪਰ ਹੋ ਗਿਆ। ਅੱਜ ਉਹ ਮਾਵਾਂ ਦੇ ਪੁੱਤ ਪਤਾ ਨਹੀਂ ਦੋ ਸਾਲ 'ਚ ਕਿੰਨੇ ਮਰ ਗਏ। ਇਸ ਕਰਕੇ ਜਿਹੜਾ ਬੇੜਾ ਗਰਕ ਹੋ ਗਿਆ ਤੇ ਗਰਕ ਹੋ ਕੇ ਰਹਿਣਾ। ਇਹ ਰੋਸ ਧਰਨਾ ਮੰਗ ਕਰਦਾ ਕਿ ਵੱਧ ਤੋਂ ਵੱਧ ਸਜ਼ਾ ਇਹਨਾਂ ਨੂੰ ਮਿਲੂਗੀ। ਅਰਦਾਸ ਕਰਦਾ, ਅਰਦਾਸ ਦੇ ਬੜੀ ਜਿਹੜੀ ਪਵਿੱਤਰ ਹੁੰਦੀ ਆ, ਇਹ 'ਚ ਬੜੀ ਤਾਕਤ ਹੁੰਦੀ ਆ ਤੇ ਮੈਂ ਸਮਝਦਾ ਕਿ ਇਸ ਤਾਕਤ ਨੇ ਇਹ ਤੈਨੂੰ ਬੜਾ ਕੁਝ ਦਿਖਾਊਗੀ। ਇਸ ਕਰਕੇ ਮੈਂ ਅੱਜ ਦੇ ਰੋਸ ਧਰਨੇ ਤੇ ਇਹ ਜੈਕਾਰਾ ਬੁਲਾਉਂਦਿਆਂ ਸਮਾਪਤੀ ਕਰਦੇ ਤੇ ਕੱਲ੍ਹ ਦਾ ਰੋਸ ਧਰਨਾ ਹੋਰ ਸੰਗਤ ਲੈ ਕੇ ਆਊਗੀ। ਬੋਲੇ ਸੋ ਨਿਹਾਲ।
ਪੱਤਰਕਾਰ ਸਾਹਿਬ ਦੇ ਲਈ ਫਾਦਰ ਸਾਹਿਬ ਇੱਥੇ ਹੋ ਰਹੇ ਸੀ। ਮੈਂ ਸਮਝਦਾ ਕਿ ਬਹੁਤ ਵੱਡੀ ਇਹਨਾਂ ਤੇ ਪ੍ਰੈਸ ਤੇ ਇੱਕ ਬਹੁਤ ਵੱਡਾ, ਜਿੱਥੇ ਹੋਰ ਧਰਮਾਂ ਤੇ ਵੀ ਇਹਨੇ ਹਮਲਾ ਚਾਲੂ ਚਾਲੂ ਕੀਤਾ, ਉੱਥੇ ਪ੍ਰੈਸ ਤੇ ਬਹੁਤ ਵੱਡਾ ਹਮਲਾ। ਤੇ ਜੇ ਉਹ ਵੀਰ ਫੱਟੜ ਹੋਏ ਆ ਤੇ ਉਹਨਾਂ ਦਾ ਹੱਕ ਬਣਦਾ ਸੀ ਕਿ ਉੱਥੇ ਕੋਈ ਜਾਵੇ, ਉਹਨਾਂ ਨੂੰ ਕੋਈ ਫਸਟ ਏਡ ਦੇਵੇ। ਜਬਰੀ ਉਹਨਾਂ ਨੂੰ ਹਸਪੀਟਲ ਦੇ ਵਿੱਚੋਂ ਮੈਨੂੰ ਪਤਾ ਲੱਗਾ ਕਿ ਉਠਾ ਰਹੇ ਆ, ਛੁੱਟੀ ਦੇ ਰਹੇ ਆ। ਅਸੀਂ ਮੰਗ ਕਰਦੇ ਆ ਕਿ ਜਿੱਥੇ ਉਹਨਾਂ ਨੂੰ ਇਨਸਾਫ ਵੀ ਮਿਲੇ ਤੇ ਅਸੀਂ ਉਹਨਾਂ ਦੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਨਾਲ ਆ। ਇਸ ਤੋਂ ਬਾਅਦ 'ਚ ਅਸੀਂ ਉਹਨਾਂ ਦਾ ਹਾਲ ਚਾਲ ਵੀ ਪੁੱਛਾਂਗੇ ਔਰ ਜਿਸ ਚੀਜ਼ ਦੀ ਲੋੜ ਹੋਈ, ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਉਹਨਾਂ ਦੀ ਸੇਵਾ 'ਚ ਹਾਜ਼ਰ ਰਹੂਗਾ।